ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਅਰਵਿੰਦ ਕੇਜਰੀਵਾਲ ਦੀ ਗਿ੍ਰਫਤਾਰੀ ਤੇ ਪੰਜਾਬ 'ਚ ਆਪ ਦੀ ਨੀਂਦ ਉੱਡ ਗਈ। ਕਹਿੰਦੇ ਗ੍ਰਿਫਤਾਰੀ ਦਿੱਲੀ 'ਚ ਹੋਈ ਸੀ, ਪਰ ਨੀਂਦ ਪੰਜਾਬ ਦੀ ਸਰਕਾਰ ਦੀ ਉੱਡ ਗਈ। ਕਹਿੰਦੇ ਉਸ ਰਾਤ ਸੁੱਤੀ ਨਹੀਂ ਸਾਰੀ ਸਰਕਾਰ, ਸਾਰੇ ਅਫਸਰ ਤੇ ਸਾਰੀ ਕੈਬਨਿਟ ਤੇ ਸਾਰੇ ਐਮਐਲਏ ਨੂੰ ਫਿਕਰ ਪਿਆ ਰਿਹਾ ਕਿ ਕਿਤੇ ਸਵੇਰ ਨੂੰ ਈਡੀ ਸਾਡਾ ਬੂਹਾ ਨਾ ਖੜਕਾ ਦੇਵੇ, ਸਾਡੀ ਬੈਲ ਨਾ ਵੱਜ ਜਾਵੇ। ਇਹ ਮਸਲਾ ਕੀ? ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਮੁੱਖ ਮੰਤਰੀ, ਬਿਨਾਂ ਕਿਸੇ ਵਿਭਾਗ ਵਾਲੇ ਮੁੱਖ ਮੰਤਰੀ, ਤੇ ਭਾਰਤੀ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਕਿ ਕਿਸੇ ਮੁੱਖ ਮੰਤਰੀ ਨੂੰ ਸਿੱਧਿਆਂ ਇਦਾਂ ਏਜੰਸੀ ਨੇ ਗ੍ਰਿਫਤਾਰ ਕੀਤਾ ਹੋਵੇ। ਵੈਸੇ ਪਿਛਲੇ ਦਿਨੀ ਹੇਮੰਤ ਸੋਰੇਨ ਵਾਲਾ ਮਾਮਲਾ ਹੋ ਕੇ ਹਟਿਆ। ਹੇਮੰਤ ਸੋਰੇਨ ਵਾਲੇ ਮਾਮਲੇ ਦੇ ਵਿੱਚ ਫਿਰ ਵੀ ਉਹਨੂੰ ਅਸਤੀਫਾ ਦਿਵਾਉਣ ਲੈ ਗਏ ਸੀ ਰਾਜਪਾਲ ਕੋਲ, ਤੇ ਅਸਤੀਫਾ ਦੇਣ ਤੋਂ ਬਾਅਦ ਕਹਿੰਦੇ ਗ੍ਰਿਫਤਾਰੀ ਪਾਈ ਆ। ਪਰ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੁੰਦਿਆਂ ਗ੍ਰਿਫਤਾਰ ਹੋਏ ਨੇ ਤੇ ਪਾਰਟੀ ਦਾਅਵਾ ਕਰ ਰਹੀ ਆ ਕਿ ਜੇਲ੍ਹ ਦੇ ਅੰਦਰੋਂ ਹੀ ਮੁੱਖ ਮੰਤਰੀ ਬਣੇ ਰਹਿਣਗੇ, ਅੰਦਰੋਂ ਹੀ ਚਲਾਉਣਗੇ। ਵੈਸੇ ਕਾਰਜਕਾਰੀ ਮੁੱਖ ਮੰਤਰੀ ਵੀ ਲੱਭੀ ਜਾਂਦੇ ਨੇ, ਹੈਂ, ਕੋਈ ਆਤਿਸ਼ੀ ਕੰਨੀ ਨੂੰ ਦੇਖਦਾ ਹੈ, ਕੋਈ ਭਗਵੰਤ ਮਾਨ ਕੰਨੀ ਨੂੰ ਦੇਖਦਾ ਹੈ, ਕੋਈ ਕੇਜਰੀਵਾਲ ਦੀ ਧਰਮ ਪਤਨੀ ਬਾਰੇ ਸੋਚਦਾ ਹੈ। ਪਰ ਕਹਿੰਦੇ ਨਹੀਂ ਜੀ, ਅਸੀਂ ਤਾਂ ਮਨਜ਼ੂਰੀ ਲਵਾਂਗੇ ਅਦਾਲਤ ਚੋਂ ਕਿ ਸਾਨੂੰ ਤਾਂ ਕੈਬਨਿਟ ਦੀ ਬੈਠਕ ਵੀ ਅੰਦਰ ਕਰਨ ਦਾ ਮੌਕਾ ਦਿਓ, ਕੇਜਰੀਵਾਲ ਜੀ ਸਾਡੇ ਸੀਐਮ ਨੇ। ਇੱਧਰ ਈਡੀ ਕਹਿੰਦੀ ਜਨਾਬ 2873 ਕਰੋੜ ਦਾ ਨੁਕਸਾਨ ਹੈ ਸਿੱਧਾ, 100 ਕਰੋੜ ਦੀ ਰਿਸ਼ਵਤਖੋਰੀ ਹੋਈ ਹੈ ਇਹਦੇ ਵਿੱਚ। ਈਡੀ ਕਹਿੰਦੀ ਹੈ ਕਿ ਹੁਣ ਤੱਕ 6 ਚਾਰਜ ਸ਼ੀਟਾਂ ਦਾਖਲ ਕਰ ਚੁੱਕੇ ਆ। ਇਸ ਮਾਮਲੇ ਦੇ ਵਿੱਚ ਈਡੀ ਵੱਲੋਂ ਕੇਜਰੀਵਾਲ 32ਵੇਂ ਆਰੋਪੀ ਨੇ ਜਿਹੜੇ ਗ੍ਰਿਫਤਾਰ ਹੋਏ ਨੇ। ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ 31 ਬੰਦੇ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਨੇ, ਜਿਨ੍ਹਾਂ 'ਚ ਅਫਸਰ ਵੀ ਨੇ, ਕਾਰੋਬਾਰੀ ਵੀ ਨੇ ਤੇ ਲੀਡਰ ਵੀ ਨੇ। ਸੋ ਹੋਰ ਸੰਬੰਧਿਤ ਧਿਰਾਂ ਨੇ, ਵੱਖ-ਵੱਖ ਪਾਰਟੀਆਂ ਦੇ ਲੀਡਰ ਵੀ ਨੇ। ਸੋ ਕੁੱਲ 32ਵੀਂ ਗ੍ਰਿਫਤਾਰੀ ਹੈ, ਪਰ ਜਦੋਂ ਕਿ ਆਮ ਆਦਮੀ ਪਾਰਟੀ ਦੇ 17 ਗ੍ਰਿਫਤਾਰੀ ਹੋ ਚੁੱਕੀਆਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਹਵਾਲੇ ਨਾਲ। ਤਿੰਨ ਤਾਂ ਵੱਡੇ ਚਿਹਰੇ ਨੇ ਨਾ, ਮਨੀਸ਼ ਸਿਸੋਦੀਆ, ਸੰਜੇ ਸਿੰਘ ਤੇ ਕੇਜਰੀਵਾਲ। ਉਹ ਤੋਂ ਬਾਅਦ ਵੈਸੇ ਤਾਂ ਇਹਨਾਂ ਦਾ ਸਤਿੰਦਰ ਜੈਨ ਵੀ ਆਉਂਦਾ, ਪਰ ਉਹ ਗ੍ਰਿਫਤਾਰ ਹਵਾਲਾ ਦੇ ਮਾਮਲੇ 'ਚ ਹੈ ਤੇ ਪਰ ਪੁੱਛਗਿੱਛ ਇਸ ਮਾਮਲੇ 'ਚ ਵੀ ਉਹ ਤੋਂ ਹੈਗੀ ਹੈ। ਉਹ ਤੋਂ ਬਿਨਾਂ ਵੀ ਹੋਰ ਲੀਡਰ ਨੇ। ਸੋ 17 ਆਮ ਆਦਮੀ ਪਾਰਟੀ ਦੇ ਲੀਡਰ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਗ੍ਰਿਫਤਾਰ ਨੇ ਤੇ ਹੁਣ ਤੱਕ ਦਿੱਲੀ ਸ਼ਰਾਬ ਘੁਟਾਲੇ ਦੇ ਮਾਮਲੇ 'ਚ 32 ਗ੍ਰਿਫਤਾਰੀਆਂ ਹੋ ਚੁੱਕੀਆਂ। ਸੋ ਇਸੇ ਪਹਿਲੂ ਤੇ ਈਡੀ ਦਮ ਭਰਦੀ ਆ। ਈਡੀ ਦਾ ਦਾਅਵਾ ਹੈ ਕਿ ਸ਼ਰਾਬ ਨੀਤੀ ਨਾਲ 2873 ਕਰੋੜ ਦਾ ਘਾਟਾ ਹੋਇਆ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਦੱਖਣੀ ਭਾਰਤ ਦੇ ਸ਼ਰਾਬ ਕਾਰੋਬਾਰੀਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ 136 ਕਰੋੜ ਦੀ ਲਾਇਸੈਂਸ ਫੀਸ ਮਾਫ ਕੀਤੀ ਤੇ ਉਹ 'ਚੋਂ 100 ਕਰੋੜ ਦੀ ਰਿਸ਼ਵਤ ਲੈ ਲਈ। ਮਤਲਬ 36 ਕਰੋੜ ਉਹਨਾਂ ਦਾ, 100 ਕਰੋੜ ਆਪਣਾ। ਸੋ ਕਹਿੰਦੇ ਜੀ 136 ਕਰੋੜ ਦੀ ਲਾਇਸੈਂਸ ਫੀਸ ਮਾਫ ਕਰਕੇ 100 ਕਰੋੜ ਦੀ ਰਿਸ਼ਵਤ ਲੈ ਲਈ। ਇਹ ਤੋਂ ਬਿਨਾਂ ਈਡੀ ਦਮ ਭਰਦੀ ਹੈ ਕਿ ਜਿਹੜਾ ਉਹ ਲਾਇਸੈਂਸ ਦੇਣ ਵਾਲਾ ਮਾਮਲਾ ਸੀਗਾ ਤੇ ਕਮਿਸ਼ਨ ਵਧਾਉਣ ਵਾਲਾ ਮਾਮਲਾ ਸੀ ਕਿ ਪਹਿਲਾਂ ਦਿੱਲੀ ਦੇ ਵਿੱਚ ਜ਼ਿਆਦਾਤਰ ਸਰਕਾਰੀ ਸ਼ਰਾਬ ਦੀਆਂ ਦੁਕਾਨਾਂ ਸੀ, ਉਹ ਸਾਰਾ ਕਾਰੋਬਾਰ ਠੱਪ ਕੀਤਾ ਤੇ ਪ੍ਰਾਈਵੇਟ ਘਰਾਣਿਆਂ ਨੂੰ ਦਿੱਤਾ, ਪ੍ਰਾਈਵੇਟ ਸ਼ਰਾਬ ਕਾਰੋਬਾਰੀਆਂ ਨੂੰ ਦਿੱਤਾ ਤੇ ਉਹਨਾਂ ਦਾ ਕਮਿਸ਼ਨ 5 ਤੋਂ ਵਧਾ ਕੇ 12 ਕੀਤਾ। ਦਿਖਣ ਨੂੰ 5 ਤੋਂ 12 ਵਧਿਆ, ਪਰ ਕਹਿੰਦੇ ਉਹਨਾਂ ਦਾ 1% ਵਧਾਇਆ ਕਿ 6 ਤੁਹਾਡਾ ਤੇ 6 ਸਾਡਾ, ਤੇ ਕਹਿੰਦੇ ਜੀ ਇਹ ਵੱਡਾ ਰਿਸ਼ਵਤ ਦਾ ਪਹਿਲੂ ਹੈ। ਇਸ ਮਾਮਲੇ 'ਚ ਅਰਵਿੰਦ ਕੇਜਰੀਵਾਲ ਘਿਰ ਚੁੱਕੇ ਸੀ। ਪੜਾਅ ਦਰ ਪੜਾਅ ਜੇਕਰ ਇਹਨੂੰ ਸਮਝਣਾ ਹੋਵੇ ਤਾਂ ਦਿਨੇਸ਼ ਅਰੋੜਾ ਦੀ ਗਵਾਹੀ ਹੈ ਜਿਹੜੀ ਅਕਤੂਬਰ 2023 ਦੇ ਵਿੱਚ ਸੰਜੇ ਸਿੰਘ ਨੂੰ ਗ੍ਰਿਫਤਾਰ ਕਰਾਉਂਦੀ ਹੈ। ਇਹ ਉਹੀ ਦਿਨੇਸ਼ ਅਰੋੜਾ ਹੈ ਜਿਹਦੇ ਹਵਾਲੇ ਨਾਲ ਕਿਹਾ ਜਾ ਰਿਹਾ ਕਿ ਸੰਜੇ ਸਿੰਘ ਦੇ ਰਾਹੀਂ ਉਹ ਮਨੀਸ਼ ਸਿਸੋਦੀਆ ਨੂੰ ਮਿਲਿਆ ਸੀ ਤੇ ਮਨੀਸ਼ ਸਿਸੋਦੀਆ ਨੇ ਉਹ ਸਾਰਾ ਮਸੌਦਾ ਤਿਆਰ ਕੀਤਾ, ਉਹ ਸਾਰਾ ਖਰੜਾ ਬਣਾਇਆ ਸ਼ਰਾਬ ਨੀਤੀ ਦਾ, ਤੇ ਕਹਿੰਦੇ ਜੀ ਫਿਰ ਬਾਅਦ ਚੋਂ ਸਬੂਤਾਂ ਨੂੰ ਮਿਟਾਇਆ, ਫੋਨ ਭੰਨਤੇ, ਲੈਪਟਾਪ, ਇਹ ਉਹ ਸਾਰਾ ਕੁਝ, ਉਹ ਹਵਾਲਾ ਆਉਂਦਾ ਰਿਹਾ। ਤੇ ਉਹ ਤੋਂ ਬਾਅਦ, ਇਹ ਤੋਂ ਪਹਿਲਾਂ ਮਨੀਸ਼ ਸਿਸੋਦੀਆ ਗ੍ਰਿਫਤਾਰ ਹੋ ਗਏ, ਫਿਰ ਸੰਜੇ ਸਿੰਘ ਗ੍ਰਿਫਤਾਰ ਹੋ ਗਏ। ਸੋ ਇਹ ਕੜੀ ਚੱਲੀ। ਪਰ ਇਹ ਸਭ ਦੇ ਦਰਮਿਆਨ ਪੰਜਾਬ ਸਰਕਾਰ ਤੇ ਇਸ ਗੱਲੋਂ ਫਿਕਰ ਖੜਾ ਕਿ ਈਡੀ ਦੀ ਕਾਰਵਾਈ ਪੰਜਾਬ ਤੱਕ ਪਹਿਲਾਂ ਅੱਪੜੀ ਹੋਈ ਆ। ਸ਼ਰਾਬ ਘੁਟਾਲੇ ਦੇ ਮਾਮਲੇ 'ਚ ਦਿੱਲੀ ਦੀ ਸ਼ਰਾਬ ਨੀਤੀ ਵੀ ਪੰਜਾਬ ਆਈ ਹੋਈ ਹੈ ਕਹਿੰਦੇ, ਤੇ ਈਡੀ ਦੀ ਕਾਰਵਾਈ ਵੀ ਪੰਜਾਬ ਅੱਪੜੀ ਹੋਈ ਆ। ਦਿੱਲੀ ਸ਼ਰਾਬ ਨੀਤੀ ਦਿੱਲੀ 'ਚ ਲਾਗੂ ਕੀਤੀ ਤੇ ਦਿੱਲੀ 'ਚ ਵਾਪਸ ਵੀ ਲੈ ਲਈ, ਉਹਦੇ ਬਾਵਜੂਦ ਵੀ ਗ੍ਰਿਫਤਾਰੀਆਂ ਟਲ ਨਹੀਂ ਸਕੀਆਂ, ਹੋ ਗਈਆਂ। ਤੇ ਇੱਧਰ ਪੰਜਾਬ 'ਚੋਂ ਨੀਤੀ ਲਾਗੂ ਕੀਤੀ ਤੇ ਹੁਣ ਕਹਿੰਦੇ ਇਸ ਵਾਰ ਅਸੀਂ ਕੈਬਨਿਟ 'ਚ ਸੋਧ ਸੂਧ ਵੀ ਲਈ ਜੀ। ਪਰ ਈਡੀ ਇਸ ਪਹਿਲੂ ਤੇ ਪੰਜਾਬ ਤੱਕ ਅੱਪੜੀ ਕਿ ਜਿਹੜੇ ਸ਼ਰਾਬ ਕਾਰੋਬਾਰੀਆਂ ਦਾ ਸੰਬੰਧ ਦਿੱਲੀ 'ਚ ਹੈ, ਉਹਨਾਂ ਦਾ ਕਾਰੋਬਾਰੀਆਂ ਦਾ ਸੰਬੰਧ ਇੱਥੇ ਵੀ ਹੈ। ਅਫਸਰਾਂ ਅਧਿਕਾਰੀਆਂ ਦੀ ਬੈਠਕ ਇੱਧਰ ਉੱਧਰ ਹੁੰਦੀ ਰਹੀ ਆ ਤੇ ਪੰਜਾਬ ਦੇ ਤਿੰਨ ਵੱਡੇ ਅਫਸਰਾਂ ਤੋਂ ਈਡੀ ਪਹਿਲਾਂ ਹੀ ਪੁੱਛਗਿੱਛ ਕਰ ਚੁੱਕੀ ਆ। ਇਸੇ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਤਿੰਨ ਵੱਡੇ ਅਫਸਰਾਂ ਤੋਂ, ਤਿੰਨ ਆਈਏਐਸ ਅਫਸਰਾਂ ਤੋਂ ਪੁੱਛਗਿੱਛ ਹੋ ਚੁੱਕੀ ਆ, ਜਦੋਂ ਕਿ 10 ਤੋਂ 12 ਹੇਠਲੇ ਅਫਸਰਾਂ ਤੋਂ ਪੁੱਛਗਿੱਛ ਹੋ ਚੁੱਕੀ ਆ। ਇਹੋ ਨਹੀਂ, ਇਹਨਾਂ ਤਿੰਨ ਵੱਡੇ ਅਫਸਰਾਂ ਔਰ ਹੇਠਲੇ ਅਫਸਰਾਂ ਦੇ ਖਿਲਾਫ ਵਿਭਾਗੀ ਕਾਰਵਾਈ ਦੇ ਲਈ ਈਡੀ ਨੇ ਪੰਜਾਬ ਸਰਕਾਰ ਤੋਂ ਮਨਜ਼ੂਰੀ ਮੰਗੀ ਸੀ, ਪਰ ਪੰਜਾਬ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ ਤੇ ਈਡੀ ਨੇ ਮਾਮਲਾ ਠੰਡਾ ਜਿਹਾ ਤੋਰੀ ਰੱਖਿਆ, ਬੋਚ ਬੋਚ ਕੇ ਜੇ ਪੱਬ ਰੱਖੀ ਗਏ। ਪਰ ਹੁਣ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਸਰਕਾਰ ਦੀ, ਪੰਜਾਬ ਦੇ ਮੁਖੀ ਤੋਂ ਲੈ ਕੇ ਪੰਜਾਬ ਕੈਬਨਿਟ ਦੀ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀ, ਸਰਕਾਰ ਨਾਲ ਸੰਬੰਧਿਤ ਐਕਸਾਈਜ਼ ਵਿਭਾਗ ਦੇ ਮੌਜੂਦਾ ਤੇ ਸਾਬਕਾ ਅਫਸਰਾਂ ਅਧਿਕਾਰੀਆਂ ਦੀ ਨੀਂਦ ਉੱਡ ਗਈ। ਕਹਿੰਦੇ ਜਨਾਬ ਕਿ ਪਹਿਲਾਂ ਤਾਂ ਪੁੱਛਗਿੱਛ ਹੋਈ ਆ, ਜਿਵੇਂ ਆਪਾਂ ਗੱਲ ਕਰਦੇ ਹਾਂ 10-12 ਹੇਠਲੇ ਅਫਸਰ, ਤਿੰਨ ਵੱਡੇ ਅਫਸਰ ਤੇ ਮਨਜ਼ੂਰੀ ਦੀ ਕੋਸ਼ਿਸ਼, ਹੁਣ ਅਗਲੇ ਮਨਜ਼ੂਰੀ ਲੈਣ ਲਈ ਅਦਾਲਤ ਜਾ ਸਕਦੀ ਹੈ ਈਡੀ, ਤੇ ਈਡੀ ਅਦਾਲਤ ਤੋਂ ਮਨਜ਼ੂਰੀ ਲੈ ਕੇ ਅਫਸਰਾਂ ਤੇ ਕਾਰਵਾਈ ਕਰਦੀ ਹੈ, ਇਹਨਾਂ ਚੋਂ ਇੱਕ ਅੱਧੇ ਨੂੰ ਸਰਕਾਰੀ ਗਵਾਹ ਵੀ ਬਣਾ ਸਕਦੀ ਹੈ, ਤੇ ਫਿਰ ਕਾਰਵਾਈ ਪੰਜਾਬ ਦੇ ਐਕਸਾਈਜ਼ ਵਿਭਾਗ ਤੱਕ ਆਉਣੀ ਆ ਤੇ ਐਕਸਾਈਜ਼ ਵਿਭਾਗ ਤੋਂ ਕਹਿੰਦੇ ਮੰਤਰੀ ਤੇ ਮੁੱਖ ਮੰਤਰੀ ਤੱਕ ਜਾ ਸਕਦੀ ਆ। ਕੀ ਈਡੀ ਇੰਨੀ ਤੇਜ਼ੀ ਫੜੇਗੀ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ ਆ 2 ਮਹੀਨੇ ਇੱਕ ਹਫ਼ਤੇ ਦਾ ਵਕਫਾ ਹੈਗਾ, ਅਜੇ ਮਾਰਚ ਦਾ ਇੱਕ ਹਫ਼ਤੇ ਤੋਂ ਵੱਧ ਦਾ ਸਮਾਂ ਪਿਆ, ਉਹ ਤੋਂ ਬਾਅਦ ਅਪ੍ਰੈਲ ਤੇ ਮਈ ਪੂਰਾ ਪਿਆ। ਸੋ ਇਸ ਦੌਰਾਨ ਪੰਜਾਬ 'ਚ ਕੀ ਇੰਨੀ ਤੇਜ਼ੀ ਆ ਜਾਏਗੀ ਕਿ ਈਡੀ ਇੱਦਾਂ ਕਾਰਵਾਈ ਕਰੇਗੀ ਤੇ ਪੰਜਾਬ ਦੇ ਅਫਸਰ ਤੇ ਪੰਜਾਬ ਦੇ ਸਰਕਾਰ ਦੇ ਨੁਮਾਇੰਦੇ ਵੀ ਇਸ ਮਸਲੇ 'ਚ ਘਿਰ ਸਕਦੇ ਨੇ? ਵੈਸੇ ਤਾਂ ਪਤਾ ਨਹੀਂ ਦਿੱਲੀ ਨੂੰ ਚੌਪਰ ਜਾਂਦੇ ਨੇ ਕਿ ਸਰਕਾਰੀ ਬੱਸਾਂ ਜਾਂਦੀਆਂ ਨੇ, ਪ੍ਰਦਰਸ਼ਨ ਕਿਸ ਕਦਰ ਹੁੰਦੇ ਨੇ। ਅੱਜ ਆਪਾਂ ਨਜ਼ਾਰਾ ਦੇਖਿਆ ਉਹਦਾ, ਦਿਨ ਭਰ ਹਲਚਲ ਹੁੰਦੀ ਰਹੀ ਦਿੱਲੀ ਦੇ ਵਿੱਚ, ਪੁਲਿਸ ਇੱਥੇ ਚੰਡੀਗੜ੍ਹ ਦੇ ਵਿੱਚ ਵੀ, ਉਹ ਸਾਰਾ ਆਪਾਂ ਸਾਰਾ ਉਸ ਤੋਂ ਨਜ਼ਰ ਹੈਗੀ ਆ। ਪਰ ਕੀ ਈਡੀ ਦੀ ਕਾਰਵਾਈ ਬਦਲਾਖੋਰੀ ਲਈ ਆ? ਕੀ ਈਡੀ ਦੀ ਕਾਰਵਾਈ ਅਰਵਿੰਦ ਕੇਜਰੀਵਾਲ ਨੂੰ ਸੱਚਮੁੱਚ ਝੂਠਿਆਂ ਫਸਾਉਣ ਲਈ ਆ? ਕਿਉਂਕਿ ਆਮ ਆਦਮੀ ਪਾਰਟੀ ਜੇ ਸੁਣੋਗੇ ਤਾਂ ਕਹਿੰਦੇ ਜੀ ਬਦਲਾਖੋਰੀ ਆ। ਕਾਂਗਰਸੀ, ਹਾਈ ਕਮਾਨ ਵਾਲੇ ਕਾਂਗਰਸੀ, ਪੰਜਾਬ ਵਾਲੇ ਕਾਂਗਰਸੀ ਨਹੀਂ, ਹਾਈ ਕਮਾਨ ਵਾਲੇ ਕਾਂਗਰਸੀ, ਉਹ ਕਹਿੰਦੇ ਜੀ ਧੱਕਾ ਜੀ ਚੋਣਾਂ ਤੋਂ ਪਹਿਲਾਂ।
ਤੇ ਇੱਧਰ ਰਿਕਾਰਡ ਵੀ ਦੱਸਦਾ ਕਿ 2014 ਤੋਂ ਲੈ ਕੇ ਹੁਣ ਤੱਕ ਜਿੰਨੀਆਂ ਕੁ ਕਾਰਵਾਈਆਂ ਈਡੀ ਨੇ ਕੀਤੀਆਂ, 95% ਵਿਰੋਧੀ ਧਿਰਾਂ ਤੇ ਕੀਤੀਆਂ। 121 ਲੀਡਰਾਂ ਤੇ ਕਾਰਵਾਈ ਹੋਈ ਹੈ, ਉਹਨਾਂ ਚੋਂ 115 ਵਿਰੋਧੀ ਧਿਰ ਦੇ ਨੇ, 6 ਹੀ ਬਾਹਰ ਦੇ ਨੇ, ਜਿਨ੍ਹਾਂ ਚੋਂ 24 ਕਾਂਗਰਸੀ ਨੇ, 19 ਤ੍ਰਿਣਮੂਲ ਦੇ ਨੇ, 11 ਐਨਸੀਪੀ ਦੇ ਨੇ, 8 ਸ਼ਿਵ ਸੈਨਾ ਦੇ ਨੇ, 6 ਡੀਐਮਕੇ ਦੇ ਨੇ, 6 ਬੀਜਦ ਦੇ ਨੇ, 5 ਰਾਜਦ ਦੇ ਨੇ, 5 ਬਸਪਾ ਦੇ ਨੇ, 5 ਸਮਾਜਵਾਦੀ ਪਾਰਟੀ ਦੇ ਨੇ, ਇਸੇ ਤਰ੍ਹਾਂ 3 ਕੁ ਆਪ ਦੇ ਨੇ ਤੇ ਹੋਰ ਪਾਰਟੀਆਂ ਦੇ ਲੀਡਰ ਵੀ ਹੈਗੇ ਨੇ। ਤਿੰਨ ਵੱਡੇ ਚਿਹਰਿਆਂ ਦੀ ਗੱਲ ਆ ਹਲੇ, ਜਦੋਂ ਕਿ ਆਪਾਂ ਗੱਲ ਕਰ ਰਹੇ ਹਾਂ 17 ਲੀਡਰ ਫਸ ਲਏ ਆਮ ਆਦਮੀ ਪਾਰਟੀ। ਸੋ ਇਸ ਹਵਾਲੇ ਨਾਲ ਵੀ ਸਵਾਲ ਹੈ ਕਿ ਕੀ ਇਹ ਕਾਰਵਾਈ ਚੋਣਾਂ ਨੂੰ ਧਿਆਨ 'ਚ ਰੱਖਦੇ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਚਿਹਰਾ, ਮੋਹਰਾ, ਪ੍ਰਚਾਰਕ ਹੈ, ਵੱਡੀ ਤੋਪ, ਮੁਖੀ, ਸੁਪਰੀਮੋ, ਸਾਰਾ ਕੁਝ ਅਰਵਿੰਦ ਕੇਜਰੀਵਾਲ ਸੀ, ਕਿ ਉਹਨਾਂ ਨੂੰ ਚੋਣ ਮੁਹਿੰਮ ਤੋਂ ਬਾਹਰ ਕਰਨ 'ਚ ਭਾਜਪਾ ਦੀ ਕੋਈ ਚਾਲ ਸੀ, ਉਹ 'ਚ ਕਾਮਯਾਬ ਹੋ ਗਏ, ਜਾਂ ਭਾਜਪਾ ਨੇ ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਸਾਰੇ ਮੁੱਦੇ ਠੰਡੇ ਪਾ ਦਿੱਤੇ? 543 ਸੀਟਾਂ ਤੇ ਚੋਣ ਆ ਤੇ ਵਿਰੋਧੀ ਧਿਰਾਂ ਕਹਿੰਦੇ ਜੀ ਇਕੱਠੀਆਂ ਹੋ ਰਹੀਆਂ ਇੰਡੀਆ ਗੱਠਜੋੜ ਦੇ ਹੇਠ ਤੇ ਉਹਦੇ ਨਾਲ ਘੇਰਨਾ ਚਾਹੁੰਦੀਆਂ ਆਮ ਆਦਮੀ ਪਾਰਟੀ ਦੇ ਸਾਥ ਦੇ ਨਾਲ ਭਾਜਪਾ ਨੂੰ। ਤੇ ਪਰ ਆਮ ਆਦਮੀ ਪਾਰਟੀ 543 ਦੇ ਗੱਠਜੋੜ ਦੇ ਵਿੱਚ ਲੜ ਕਿੰਨਿਆਂ ਤੇ ਰਹੀ ਆ? 20 ਤੇ। ਤੇ ਕੀ ਭਾਜਪਾ ਨੂੰ ਇਹ ਨੁਕਤਾ ਸੀ ਕਿ ਚੋਣਾਂ ਤੋਂ ਪਹਿਲਾਂ ਗ੍ਰਿਫਤਾਰ ਕਰੋ ਤੇ ਬਾਕੀ ਸਾਰੇ ਮੁੱਦੇ ਠੰਡੇ, ਕੇਜਰੀਵਾਲ ਦੀ ਗ੍ਰਿਫਤਾਰੀ ਦਾ ਮੁੱਦਾ ਚੱਲੀ ਜਾਊਗਾ? ਤੇ ਪਰ ਉਹਦਾ ਅਸਰ ਕਿੱਥੇ ਹੋਣਾ? ਜੇ ਕੱਲ੍ਹ ਉਹ ਅਰਵਿੰਦ ਕੇਜਰੀਵਾਲ ਵਿਚਾਰਾ ਵੀ ਬਣ ਗਏ ਇਸ ਗ੍ਰਿਫਤਾਰੀ 'ਚ, ਈਡੀ ਦੀ ਕਾਰਵਾਈ, ਕੇਂਦਰ ਦੀ ਧੱਕੇਸ਼ਾਹੀ ਦਾ ਮੁੱਦਾ ਵੀ ਉੱਭਰ ਗਿਆ, ਤਾਂ ਸਿੰਪਥੀ ਵੋਟ 20 ਤੋਂ ਵੱਧ ਵੋਟਾਂ ਸੀਟਾਂ ਤੇ ਤਾਂ ਪੈਣ ਨਹੀਂ ਲੱਗੀ। 13 ਪੰਜਾਬ ਦੀਆਂ ਜਿੱਥੇ ਆਮ ਆਦਮੀ ਪਾਰਟੀ ਇਕੱਲਿਆਂ ਲੜ ਰਹੀ ਆ, 4 ਦਿੱਲੀ ਦੀਆਂ 17, 2 ਗੁਜਰਾਤ ਦੀਆਂ 19, 1 ਹਰਿਆਣੇ ਦੀ 20। ਕਹਿੰਦੇ ਜੇ 20 ਸੀਟਾਂ ਤੇ ਸਿੰਪਥੀ ਵੋਟ ਲੈ ਵੀ ਗਈ ਤਾਂ ਵੀ ਕੀ ਫਰਕ ਪੈਂਦਾ? ਕਿੰਨੀ ਕੁ ਆਮ ਆਦਮੀ ਵਾਲੀ ਵੋਟ ਕੇਜਰੀਵਾਲ ਦੀ ਸਿੰਪਥੀ ਵਾਲੀ ਵੋਟ ਕਾਂਗਰਸ ਨੂੰ ਤਬਦੀਲ ਹੋਊਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਕਹਿੰਦੇ ਜੀ ਭਾਜਪਾ ਇਸ ਮਸਲੇ ਤੇ ਇਸ ਦਾਅ ਨਾਲ ਵੀ ਖੇਡ ਗਈ ਕਿ ਜਿੰਨੇ ਸਾਡੇ ਖਿਲਾਫ ਮੁੱਦੇ ਹੋਣ ਉਹ ਮੁੱਦੇ ਠੰਡੇ ਪੈ ਜਾਣ ਤੇ ਕੇਜਰੀਵਾਲ ਦੀ ਗ੍ਰਿਫਤਾਰੀ, ਪ੍ਰਦਰਸ਼ਨ, ਰੌਲਾ ਰੱਪਾ ਇਹ ਚੱਲੇ, ਜਾਨੂੰ ਅਸੀਂ ਦੋ ਤਿੰਨ ਗੇੜ ਕੱਢ ਜਾਈਏ ਆਪਣੇ। ਤੇ ਉਧਰ ਦਿੱਲੀ ਆਖਰੀ ਗੇੜ 'ਚ, ਸੈਕੰਡ ਲਾਸਟ ਆਖਰੀ ਗੇੜ 'ਚ, ਮਤਲਬ 25 ਤਰੀਕ ਨੂੰ ਆ ਹੈਂ, ਤੇ ਉਹ ਤੋਂ ਬਾਅਦ 25 ਮਈ ਨੂੰ ਉਹ ਤੇ 1 ਜੂਨ ਨੂੰ ਪੰਜਾਬ ਆ ਸੱਤਵੇਂ ਗੇੜ 'ਚ। ਛੇਵੇਂ ਗੇੜ 'ਚ ਦਿੱਲੀ, ਹਰਿਆਣਾ, ਸੱਤਵੇਂ ਗੇੜ ਦੇ ਵਿੱਚ ਪੰਜਾਬ। ਸੋ ਇਸ ਹਵਾਲੇ ਨਾਲ ਵੀ ਕਿ ਉੱਥੇ ਤੱਕ ਜੇ ਆ ਕੇ ਸਿੰਪਥੀ ਵੋਟ ਲੈਣੀ ਵੀ ਹੋਈ ਜਾਂ ਉਸ ਸਮੇਂ ਤੱਕ ਜੋ ਸਥਿਤੀ ਹੋਊਗੀ ਉਹ ਸਮਝਣ ਦਾ ਮੌਕਾ ਵੀ ਮਿਲ ਜੂਗਾ, ਜਾਂ ਉਦੋਂ ਤੱਕ ਹੋਰ ਕਾਰਵਾਈ ਹੋ ਸਕਦੀ ਆ, ਇਹ ਸਾਰੇ ਪਹਿਲੂ ਤੇ ਨਜ਼ਰ ਰਹਿਣੀ ਆ। ਸੋ ਕੀ ਇਹ ਵੀ ਹੈ ਕਿ ਇਹਦੇ ਰਾਹੀਂ ਅਰਵਿੰਦ ਕੇਜਰੀਵਾਲ ਜੇ ਵਿਚਾਰਾ ਬਣ ਕੇ ਵੱਡਾ ਚਿਹਰਾ ਬਣਨ ਵੀ, ਤਾਂ ਉਹ ਅਗਲੀਆਂ ਚੋਣਾਂ ਦੇ ਲਈ ਭਾਜਪਾ ਕੋਈ ਬਦਲ ਲੱਭ ਰਹੀ ਹੈ ਕਿ ਕਾਂਗਰਸ ਜਾਂ ਰਾਹੁਲ ਗਾਂਧੀ ਜਾਂ ਕੋਈ ਹੋਰ ਧਿਰ ਚਿਹਰਾ ਮੋਹਰਾ ਰਹੇ ਜਾਂ ਹੋਰ ਦਲਾਂ ਦੀ ਚਰਚਾ ਹੀ ਨਾ ਹੋਵੇ। ਸੋ ਕੀ ਇਹ ਵੀ ਇੱਕ ਦਾਅ ਹੈ? ਪਰ ਫਿਲਹਾਲ ਆਮ ਆਦਮੀ ਪਾਰਟੀ ਦੀਆਂ ਮੁਸੀਬਤਾਂ ਵੱਧ ਗਈਆਂ ਤੇ ਕੇਜਰੀਵਾਲ ਇਹਦੇ ਵਿੱਚ ਬੁਰੀ ਤਰ੍ਹਾਂ ਘਿਰ ਗਏ ਨੇ ਤੇ ਇਹਦਾ ਅਸਰ ਪੰਜਾਬ ਤੱਕ ਆਉਣ ਦਾ ਖਦਸ਼ਾ ਖੜ੍ਹਾ ਹੈ।
ਚਲੋ ਇੱਧਰ ਕਹਿੰਦੇ ਜੀ ਸ਼ਰਾਬ ਵਾਲੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਕਿ ਇਹ ਤਾਂ ਜੀ ਪਾਤੜਾਂ ਖੇਤਰ ਦਾ ਇੱਕ ਯੂਟਿਊਬ ਤੋਂ ਸਿਖਲਾਇਰ ਸੀਗਾ, ਜਿਹਨੇ ਯੂਟਿਊਬ ਤੋਂ ਸ਼ਰਾਬ ਬਣਾਉਣੀ ਸਿੱਖੀ ਤੇ ਵੱਧ ਕਮਾਈ ਦੇ ਚੱਕਰ 'ਚ ਜ਼ਹਿਰੀਲੀ ਸ਼ਰਾਬ ਬਣਾਤੀ। ਬਿਲਕੁਲ ਜੀ, ਕਹਿੰਦੇ ਪਾਤੜਾਂ ਖੇਤਰ ਦਾ ਇੱਕ ਹਨੀਪ੍ਰੀਤ ਨਾਂ ਦਾ ਮੁੰਡਾ, ਜਿਹਨੇ ਯੂਟਿਊਬ ਤੋਂ ਸ਼ਰਾਬ ਬਣਾਉਣ ਦਾ ਫਾਰਮੂਲਾ ਸਿੱਖਿਆ ਤੇ ਕਹਿੰਦੇ ਜੀ 100 ਬੋਤਲਾਂ ਜਾਂ 10, ਪਤਾ ਨਹੀਂ 10 ਪੇਟੀਆਂ ਕਹਿੰਦੇ ਜੀ ਗੁੱਜਰਾਂ ਪਿੰਡ ਭੇਜਤੀਆਂ ਤੇ ਉਹ ਪੇਟੀਆਂ ਉੱਥੇ ਆਈਆਂ ਤੇ ਜ਼ਹਿਰ ਨਿਕਲੀਆਂ। ਕਹਿੰਦੇ ਕਿ ਉਹਨੇ ਯੂਟਿਊਬ ਤੋਂ ਜਿਵੇਂ ਸ਼ਰਾਬ ਬਣਾਉਣੀ ਸਿੱਖੀ ਸੀ, ਉਹਨੂੰ ਲੱਗਿਆ ਕਿ ਲੈ ਵੀ ਜੇ ਇਹਦੇ ਵਿੱਚ ਨਸ਼ਾ ਵੱਧ ਪਾ ਦਈਏ, ਮੇਰਾ ਮਾਲ ਵੱਧ ਵਿਕੂਗਾ, ਲੋਕਾਂ ਨੂੰ ਨਸ਼ਾ ਵੱਧ ਚੜ੍ਹੇ ਤਾਂ ਵੱਧ ਚੜ੍ਹਾਈ ਹੋਊਗੀ, ਆਪਣੀ ਆਪਣੀ ਕਮਾਈ ਬਹੁਤ ਹੋ ਜੂਗੀ। ਕਹਿੰਦੇ ਉਹਨੇ ਤੈਅ ਪੈਮਾਨੇ ਤੋਂ ਵੀ ਐਥੋਲੋਨ ਜ਼ਿਆਦਾ ਪਾਤੀ, ਜਿਹਦਾ ਨਤੀਜਾ ਉਹ ਜ਼ਹਿਰ ਬਣ ਗਈ ਤੇ ਜਿਹਨੇ ਪਹਿਲਾਂ ਚਾਰ ਦੀ ਜਾਨ ਲਈ, ਫਿਰ ਇੱਕ ਦੀ ਸਦਮੇ ਨਾਲ ਜਾਨ ਚਲੀ ਗਈ, ਤਿੰਨ ਦੀ ਹੋਰ ਚਲੀ ਗਈ ਤੇ ਅਜੇ ਜੇਰੇ ਇਲਾਜ ਸੀਗੇ ਕੁਝ ਬੰਦੇ, ਉਹਨਾਂ ਦਾ ਵੀ ਖਤਰਾ ਖੜ੍ਹਾ। ਜਦੋਂ ਤੱਕ ਪ੍ਰੋਗਰਾਮ ਚੱਲੇ ਤਦ ਤੱਕ ਇਹ ਗਿਣਤੀ ਵਧਣ ਦਾ ਵੀ ਡਰ ਹੈਗਾ। ਪਰਮਾਤਮਾ ਕਰੇ ਹੋਰ ਕਿਸੇ ਦੀ ਜਾਨ ਨਾ ਜਾਵੇ। ਪਰ ਉਧਰ ਪਰਿਵਾਰਾਂ ਵਾਲਾ ਰੋਸ ਮੁਜ਼ਾਹਰਾ ਵੀ, ਸਰਕਾਰਾਂ ਤੇ ਦਬਾਅ ਵੀ, ਉਹ ਸਾਰਾ ਵੀ ਦਿਨ ਭਰ ਇਹ ਚਰਚਾ ਵੀ ਹੁੰਦੀ ਰਹੀ, ਇਸ ਪਹਿਲੂ ਤੇ ਵੀ ਨਜ਼ਰ ਰਹੀ, ਪਰ ਸਰਕਾਰ ਲਈ ਇਹ ਵੱਡਾ ਮੁੱਦਾ ਬਣ ਗਿਆ। ਸੰਗਰੂਰ ਹਲਕਾ, ਮੁੱਖ ਮੰਤਰੀ ਸਾਹਿਬ ਤੁਹਾਡਾ ਹਲਕਾ ਹੈ, ਲੋਕ ਸਭਾ ਹਲਕਾ ਵੀ ਤੁਹਾਡਾ ਸੀ, ਵਿਧਾਨ ਸਭਾ ਹਲਕਾ ਵੀ ਤੁਹਾਡਾ ਹੈ ਤੇ ਤੁਹਾਡੇ ਕਾਰਜਕਾਲ ਦੇ ਦੌਰਾਨ ਸੰਗਰੂਰ 'ਚ ਸਾਲ ਕੁ ਪਹਿਲਾਂ ਵੀ ਸਪਿਰਟ ਕਾਰਨ, ਜ਼ਹਿਰੀਲੀ ਸ਼ਰਾਬ ਕਾਰਨ ਤਿੰਨ ਮੌਤਾਂ ਹੋਈਆਂ। ਵੈਸੇ ਤਾਂ ਕੈਪਟਨ ਦੇ ਸਮੇਂ ਤਰਨਤਾਰਨ, ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਖੇਤਰ 'ਚ 131 ਮੌਤਾਂ ਹੋ ਗਈਆਂ ਸੀ ਜ਼ਹਿਰੀਲੀ ਸ਼ਰਾਬ ਕਾਰਨ ਤੇ ਤੁਸੀਂ ਤਦ ਅਫਸਰ ਵੀ ਟੰਗੇ ਸੀ 13 ਕੁ, 20-22 ਗ੍ਰਿਫਤਾਰੀਆਂ ਵੀ ਪਾਈਆਂ ਸੀ ਤੇ ਪਰ ਉਹ 20-22 ਜ਼ਮਾਨਤ ਤੇ ਬਾਹਰ ਨੇ ਤੇ ਜਿਹੜੇ ਅਫਸਰ 13 ਟੰਗੇ ਸੀ ਉਹ ਸਾਰੇ ਬਹਾਲ ਨੇ ਜਨਾਬ, ਚਾਹੇ ਉਹ ਡੀਐਸਪੀ ਸੀ, ਚਾਹੇ ਉਹ ਐਸਐਚਓ ਸੀ, ਚਾਹੇ ਹੋਰ ਅਮਲਾ ਫਾਲਾ ਸੀ ਐਕਸਾਈਜ਼ ਵਿਭਾਗ ਨਾਲ ਸੰਬੰਧਿਤ, ਸਾਰੇ ਬਹਾਲ ਨੇ। ਸੋ ਫਿਰ ਇੱਥੇ ਕੀ ਉਮੀਦ ਕਰੇ ਬੰਦਾ ਕਿ ਕੋਈ ਥੋੜ੍ਹੀ ਕਾਰਵਾਈ ਹੋਊਗੀ? ਸੋ ਪਰ ਪੁਲਿਸ ਦਮ ਭਰ ਰਹੀ ਹੈ ਜੀ, ਅਸੀਂ ਚਾਰ ਬੰਦੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਚੋਂ ਇਹ ਸ਼ਰਾਬ ਦੀ ਫੈਕਟਰੀ ਵੀ ਫੜ ਲਈ ਹੈ, ਜਿਹਦੇ ਕੋਲੋਂ 200 ਲੀਟਰ ਐਥੋਲੋਨ ਬਰਾਮਦ ਹੋਈ ਆ, 156 ਬੋਤਲਾਂ ਅਲਕੋਹਲ ਦੀਆਂ ਬਰਾਮਦ ਹੋਈਆਂ ਨੇ, ਨਕਲੀ ਸ਼ਰਾਬ ਲੈਬਲ ਵਾਲੀਆਂ ਬੋਤਲਾਂ ਬਰਾਮਦ ਹੋਈਆਂ ਨੇ, 130 ਲੈਬਲ ਲੱਗੇ ਬੰਦ ਬੋਤਲਾਂ ਬਰਾਮਦ ਹੋਈਆਂ ਨੇ, ਉਹ ਤੋਂ ਇਲਾਵਾ 4500 ਖਾਲੀ ਬੋਤਲ ਹੈ, 4600 ਤੋਂ ਵੱਧ ਢੱਕਣ ਹੈ, 10 ਲੀਟਰ ਫਲੇਵਰ ਹੈ, 25 ਲੀਟਰ ਕਲਰ ਹੈ। ਸੋ ਸਾਰੀਆਂ ਚੀਜ਼ਾਂ ਕਹਿੰਦੇ ਬਰਾਮਦ ਕਰ ਲਈਆਂ ਤੇ ਗ੍ਰਿਫਤਾਰੀ ਪਾ ਲਈ। ਤੇ ਪਰ ਸਵਾਲ ਇਹੀ ਆ ਕਿ ਪੰਜਾਬ ਦੇ ਵਿੱਚ ਜਿਸ ਕਦਰ ਨਸ਼ਾ ਘਰ ਕਰ ਗਿਆ, ਚਾਹੇ ਉਹ ਚਿੱਟੇ ਦੇ ਰੂਪ 'ਚ ਹੈ ਤੇ ਚਾਹੇ ਉਹ ਗੋਲੀਆਂ ਕੈਪਸੂਲ ਦੇ ਰੂਪ 'ਚ ਹੈ ਤੇ ਚਾਹੇ ਇਸ ਰੂਪ 'ਚ ਹੈ, ਇਹ ਤੋਂ ਬਚਣਾ ਬਹੁਤ ਔਖਾ ਹੈ। ਇਹ ਵੱਡਾ ਪਹਿਲੂ, ਵੱਡਾ ਮੁੱਦਾ ਬਣਦਾ ਜਾ ਰਿਹਾ। ਚਲੋ ਇੱਧਰ ਸਿਹਤ ਵਿਭਾਗ ਦੇ ਸੈਕਟਰੀ ਤੇ ਕਾਰਵਾਈ ਕਰਕੇ ਕਹਿੰਦੇ ਸਿੱਧੂ ਮੂਸੇ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਆਪਣਾ ਬਚਾਅ ਕਰਦੀ ਨਜ਼ਰ ਆਈ, ਪਰ ਪੰਜਾਬ ਦੇ ਲੋਕ ਕਹਿੰਦੇ ਯੂ ਟਰਨ ਹੈ ਜਨਾਬ।
ਬਿਲਕੁਲ ਜੀ, ਉਹ ਕਹਿੰਦੇ ਜੀ ਕਿ ਅਸੀਂ ਤਾਂ ਪੁੱਛਿਆ ਹੀ ਨਹੀਂ ਸੀਗਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਤੋਂ, ਸਰਕਾਰ ਨੇ ਕੋਈ ਹੁਕਮ ਹੀ ਨਹੀਂ ਦਿੱਤਾ ਜੀ। ਕੇਂਦਰ ਦੀ ਚਿੱਠੀ ਆਈ, ਜਵਾਬ ਦੇਣ ਲਈ ਅਸੀਂ ਆਪ ਹੀ ਜਵਾਬ ਦੇ ਲੈਣਾ ਸੀ। ਸਿਹਤ ਵਿਭਾਗ ਦੇ ਸੈਕਟਰੀ ਨੂੰ ਕਿਹਨੇ ਕਿਹਾ ਸੀ, ਹੈਲਥ ਸੈਕਟਰੀ ਨੂੰ, ਅਜੇ ਸ਼ਰਮਾ ਨੂੰ, ਕਿ ਤੁਸੀਂ ਪਰਿਵਾਰ ਨਾਲ ਤਾਲਮੇਲ ਕਰੋ? ਕਹਿੰਦੇ ਅਸੀਂ 2 ਹਫ਼ਤਿਆਂ ਦੇ ਜਵਾਬ ਦੇਣ ਲਈ ਕਹਿਤਾ ਜੀ, ਅਸੀਂ ਨੋਟਿਸ ਕੱਢਤਾ ਜੀ ਅਜੇ ਸ਼ਰਮਾ ਨੂੰ ਕਿ ਤੁਸੀਂ ਕਿਵੇਂ ਪੁੱਛਿਆ ਪਰਿਵਾਰ ਨੂੰ। ਸਿਹਤ ਮੰਤਰੀ ਕਹਿੰਦੇ ਅਸੀਂ ਕੋਈ ਜਾਣਕਾਰੀ ਨਹੀਂ ਮੰਗ ਰਹੇ, ਅਸੀਂ ਪਰਿਵਾਰ ਨੂੰ ਕੋਈ ਪਰੇਸ਼ਾਨ ਨਹੀਂ ਕਰ ਰਹੇ। ਉਧਰ ਬਾਪੂ ਤਾਂ ਕਹਿੰਦਾ ਸੀ ਫਿਰ ਮੈਨੂੰ ਜੇਲ੍ਹ 'ਚ ਪਾ ਦਿਓ ਭਾਈ, ਬਲਕੌਰ ਸਿੰਘ ਕਹਿੰਦਾ। ਤੇ ਇੱਧਰ ਹੁਣ ਸਰਕਾਰ ਕਹਿੰਦੀ ਜੀ ਸਾਡੀ ਕੋਈ ਮਨਸ਼ਾ ਨਹੀਂ ਸੀ। ਭਾਈ, ਕੇਂਦਰ ਦੀ ਚਿੱਠੀ ਆਈ ਤੇ ਤੁਹਾਨੂੰ ਇੰਨੀ ਤੇਜ਼ੀ, ਤੇ ਇੰਨੀ ਤੇਜ਼ੀ ਨਾਲੇ ਜਵਾਬ ਦਿੰਦੇ ਹੋ ਕੇਂਦਰ ਦੀਆਂ ਚਿੱਠੀਆਂ ਦੇ ਕਿ ਤੁਸੀਂ ਜਦੇ ਪਰਿਵਾਰ ਦੇ ਫੋਨ ਖੜਕਾਉਣੇ ਸ਼ੁਰੂ ਕਰਤੇ, ਹਸਪਤਾਲ ਫੋਨ ਖੜਕਾਉਣੇ ਸ਼ੁਰੂ ਕਰਤੇ, ਅਗਲਿਆਂ ਨੂੰ ਅਜੇ ਜੱਚਾ ਬੱਚਾ ਹਸਪਤਾਲ ਸੀ, ਤੁਸੀਂ ਪਹਿਲਾਂ ਹੀ ਤੰਗ ਪਰੇਸ਼ਾਨ ਸ਼ੁਰੂ ਕਰਤਾ। ਤੇ ਵੈਸਾ ਸਰਕਾਰੀ ਰਿਕਾਰਡ ਇਹ ਹੁੰਦਾ ਕਿ ਤੁਹਾਡੇ ਕੋਲ ਨਾਮ ਦਰਜ ਹੋ ਕੇ ਆ ਜਾਂਦਾ, ਫਿਰ ਤੁਸੀਂ ਜਵਾਬ ਦਿੰਦੇ ਕਿ ਭਾਈ ਸਾਡੇ ਕੋਲ ਆਹ ਨਾਮ ਦਰਜ ਹੋ ਕੇ ਆਇਆ, ਹਾਂ ਜੀ ਅਸੀਂ ਪਤਾ ਕਰ ਲੈਂਦੇ ਹਾਂ ਫਿਰ। ਪਰ ਤੁਰੰਤ ਇਸ ਸਮੇਂ ਜਦੋਂ ਪਰਿਵਾਰ 'ਚ ਇੱਕ ਵੱਡੇ ਸ਼ੋਕ ਤੋਂ ਬਾਅਦ, ਵੱਡੇ ਝਟਕੇ ਤੋਂ ਬਾਅਦ, ਵੱਡੀ ਪੀੜ ਤੋਂ ਬਾਅਦ ਥੋੜ੍ਹੀ ਜਿਹੀ ਖੁਸ਼ੀ ਵਾਲੇ ਪਲ ਆਏ ਹੋਣ ਤੇ ਉਹਨਾਂ ਦੇ ਘਰੇ ਸ਼ਾਇਦ ਹੁਣੇ ਬੂੰਦੀ ਵਾਲੇ ਲੱਡੂ, ਮੋਤੀਚੂਰ ਦੇ ਲੱਡੂ, ਮਤਲਬ 2 ਸਾਲਾਂ ਦੇ ਬਾਅਦ ਘਰੇ ਆਏ ਹੋਣ, ਤੇ ਤੁਸੀਂ ਅਚਾਨਕ ਉਹ 'ਚ ਭੰਗ ਪਾਉਣ ਚਲੇ ਗਏ। ਤੇ ਹੁਣ ਕਹਿੰਦੇ ਹੋ ਅਸੀਂ ਨਹੀਂ ਪੁੱਛਿਆ ਜੀ, ਇਹ ਤਾਂ ਸਾਡੇ ਅਫਸਰ ਦੀ ਕਾਰਵਾਈ ਸੀ। ਤੇ ਜੇ ਅਫਸਰ ਦੀ ਕਾਰਵਾਈ ਸੀ ਤੇ ਆਪ ਮੁਹਾਰੇ ਕਰ ਰਹੀ ਹੈ, ਫਿਰ ਕੀ ਅਫਸਰਸ਼ਾਹੀ ਇੰਨੀ ਬੇਲਗਾਮ ਹੈ? ਪੰਚਾਇਤਾਂ ਭੰਗ ਕਰਨ ਦਾ ਹੁਕਮ ਵੀ ਅਫਸਰ ਆਪ ਹੀ ਦੇ ਦਿੰਦੇ ਨੇ ਤੇ ਤੁਸੀਂ ਅਫਸਰਾਂ ਦੇ ਗਲ ਪਾ ਕੇ ਆਪ ਬਚ ਜਾਂਦੇ ਹੋ। ਹੈਂ, ਸਕੂਲ ਖਾਲੀ ਕਰਾ ਲਓ ਜੀ, ਮੁੱਖ ਮੰਤਰੀ ਸਾਹਿਬ ਦਾ ਅਮਲਾ ਫਲਾ ਰਹੂਗਾ, ਸਕੂਲ ਛੁੱਟੀ ਕਰ ਦਿਓ ਜੀ। ਮਤਲਬ ਸਿੱਖਿਆ ਵਿਭਾਗ ਆਪੇ ਹੁਕਮ ਦੇ ਦਿੰਦਾ, ਜ਼ਿਲ੍ਹਾ ਦੇ ਸਿੱਖਿਆ ਅਧਿਕਾਰੀ ਆਪੇ ਹੁਕਮ ਦੇ ਦਿੰਦੇ ਨੇ, ਬਾਅਦ ਚ ਉਹਨਾਂ ਤੇ ਕਰ ਦਿਓ ਜੀ ਕਾਰਵਾਈ। ਮਤਲਬ ਜੇ ਐਂ ਅਫਸਰ ਆਪੇ ਫੈਸਲੇ ਲਈ ਜਾਂਦੇ ਨੇ, ਫਿਰ ਸਰਕਾਰ ਕਾਹਦੀ ਹੈ ਭਾਈ? ਇਹਦਾ ਮਤਲਬ ਅਫਸਰਸ਼ਾਹੀ ਤੁਹਾਡੇ ਕੰਟਰੋਲ 'ਚ ਨਹੀਂ ਹੈ। ਤੇ ਜਾਂ ਫਿਰ ਕੱਲ੍ਹ ਨੂੰ ਅਫਸਰ ਤੁਹਾਡਾ ਕੋਈ ਕੰਮ ਨਹੀਂ ਕਰਨਗੇ, ਜੇਕਰ ਤੁਸੀਂ ਐਦਾਂ ਪਹਿਲਾਂ ਆਪ ਕਹਿ ਕੇ ਬਾਅਦ 'ਚ ਉਹਨਾਂ ਨੂੰ ਫਸਾਓਗੇ, ਉਹਨਾਂ ਨੂੰ ਟੰਗੋਗੇ। ਸੋ ਬੁਰੀ ਤਰ੍ਹਾਂ ਘਿਰੀ ਹੈ ਜੀ ਆਮ ਆਦਮੀ ਪਾਰਟੀ ਇਸ ਛੋਟੇ ਮੂਸੇ ਵਾਲੇ ਦੇ ਮਸਲੇ ਤੇ ਵੀ ਤੇ ਅਰਵਿੰਦ ਕੇਜਰੀਵਾਲ ਦੀ ਗਿ੍ਰਫਤਾਰੀ ਵਾਲੇ ਮਸਲੇ ਤੇ ਵੀ। ਉਹਦੀ ਗ੍ਰਿਫਤਾਰੀ ਨੂੰ ਵੱਧ ਫਿਕਰ ਪੰਜਾਬ ਦੇ ਵਿੱਚ ਹੈ ਕਿ ਪੰਜਾਬ 'ਚ ਤਾਂ ਨਹੀਂ ਕੁਝ ਆਉਣ ਵਾਲੇ ਦਿਨਾਂ 'ਚ ਸਾਡੇ ਕੰਨੀ ਕੋਈ ਸੇਕ ਆ ਜਾਊਗਾ। ਸੋ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ, ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।